ਇਹ ਬਾਈ ਦੋ ਹਜ਼ਾਰ ਅੱਠ ਮਾਡਲ ਆ, ਹਦੇ ਅਧੂਰੇ ਦੀ ਵੀਡੀਓ ਪਾ ਪਾ ਰਿਹਾ ਤੂੰ, ਠੀਕ ਹੈ ਗੱਲ।
ਹਾਂਜੀ, ਠੀਕ ਹੈ,
ਬਾਕੀ ਸਾਰਾ ਹੀ ਓਰੀਜਨਲ ਆ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਾਈ। ਇਹ ਦੋ ਹਜ਼ਾਰ ਨੌ ਮਾਡਲ ਆ ਵੀਰੇ, ਹਰਿਆਣਾ ਨੰਬਰ ਆ, ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ,
ਇਹ ਕਾਫੀ ਵੀਡੀਓ ਚ ਆ ਗਿਆ ਬਾਈ। ਬਾਈ ਮਾਡਲ ਆ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ, ਫਾਈਬਰ ਛਤਰੀ ਲਾ ਕੇ ਦੇਵਾਂਗੇ, ਘੋੜਾ ਬੈਂਪਰ ਲਾ ਕੇ ਦੇਵਾਂਗੇ।
ਹਾਂ ਹਾਂ, ਠੀਕ ਹੈ ਜੀ, ਹਾਂਜੀ
ਚੌਦਾਂ ਮਾਡਲ ਆ ਬਾਈ, ਪੰਜਾਬ ਨੰਬਰ ਆ, ਚੌਵੀ ਸਪੀਡਾਂ ਵਾਲਾ ਬਾਈ, ਵਰਲਡ ਟਰੈਕ ਆ, ਆਇਲ ਬ੍ਰੇਕ ਆ ਵੀਰੇ।
ਹਾਂਜੀ ਹਾਂਜੀ, ਹਾਂਜੀ
ਇਹ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ ਬਾਈ, ਚਾਰੇ ਟਾਇਰ ਨਾਲ ਦੇ ਆ ਬਾਈ।
ਹਾਂਜੀ,
ਇਹ ਵੀਹ ਬਟਾ ਇੱਕੀ ਮਾਡਲ ਆ ਬਾਈ, ਫੋਰ ਸਪੀ ਆ ਫੋਰ ਸਟਾਰ ਟਰੈਕਟਰ ਆ, ਰਿਵਰਸ ਪੀਟੀਓ ਆ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ ਬਾਈ।
ਹਾਂਜੀ
ਹਾਂਜੀ, ਇੱਕੀ ਮਾਡਲ ਆ, ਬਿਲਕੁਲ ਨਵਾਂ ਟਰੈਕਟਰ। ਜੇ ਟਰੈਕਟਰ ਤੇ ਕਲਮ ਲੱਗੀ ਹੋਵੇ ਆਪਣੀ ਜ਼ਿੰਮੇਵਾਰੀ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ talwandi sabho ਫੇਰ ਪਹੁੰਚਿਆ ਹੈਪੀ ਸਰਮੇ ਕੋਲੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਹੁਣ ਬਾਈ ਵਿੱਚ ਤਾਂ ਐਂ ਕਹਿਣਗੇ ਵੀ ਰੋਜ਼ ਹੀ ਹੈਪੀ ਕੋਲੇ ਖੜਾ ਰਹਿੰਦਾ ਹੈ।
ਹਾਂਜੀ,
ਕਾਰਨ ਕੀ ਹੈ, ਟਰੈਕਟਰ ਹੈਪੀ ਸਰਮੇ ਨੇ ਵਿਕ ਗਏ ਸੀਗੇ, ਠੀਕ ਹੈ, ਤੇ ਹੁਣ ਨਵੇਂ ਲਿਆਤੇ ਸਟਾਕ, ਪੰਜ ਟਰੈਕਟਰ ਨਵੇਂ ਆ ਗਏ, ਉਹਨਾਂ ਦੀ ਵੀਡੀਓ ਪਾਉਣ ਲੱਗਿਆ ਸੀ।
ਹੂੰ ਹੂੰ ਬਿਲਕੁਲ, ਹਾਂਜੀ, ਆ ਗਏ ਜੀ,
ਸਹੀ ਗੱਲ ਹੈ ਹੈਪੀ?
ਬਿਲਕੁਲ ਵੀਰੇ।
ਹਾਂ,
ਪਰਸੋਂ ਹੋਰ ਆ ਜਾਣਗੇ ਦੋ ਤਿੰਨ,
ਪਰਸੋਂ ਹੋਰ ਆ ਜਾਣਗੇ, ਫਿਰ ਪਰਸੋਂ ਨੂੰ ਫੇਰ ਆਉਣਾ ਪਊ ਯਾਰਾਂ ਨੂੰ, ਸੋਮਵਾਰ ਸੋਮਵਾਰ ਫੇਰ ਆਉਣਾ ਪਊਗਾ, ਠੀਕ ਹੈ, ਬੁਲਾਉਂਦੇ ਐ ਆਉਣੇ ਐ।
ਵੀਰਵਾਰ ਸੋਮਵਾਰ ਆਉਣਾ ਪਊਗਾ। ਬਿਲਕੁਲ।
ਤੇ ਹੁਣ ਆਪਾਂ ਪਚਵੰਜਾ ਸੌ ਤੋਂ ਸਟਾਰਟ ਕਰਦੇ ਆਂ ਹੈਪੀ, ਇਹਦੇ ਬਾਰੇ ਦੱਸੀ ਕਿਰਾ।
ਇਹ ਬਾਈ ਦੋ ਹਜ਼ਾਰ ਅੱਠ ਮਾਡਲ ਆ, ਹਦੇ ਅਧੂਰੇ ਦੀ ਵੀਡੀਓ ਪਾ ਪਾ ਰਿਹਾ ਤੂੰ, ਠੀਕ ਹੈ ਗੱਲ।
ਹਾਂਜੀ, ਠੀਕ ਹੈ,
ਬਾਕੀ ਸਾਰਾ ਹੀ ਓਰੀਜਨਲ ਆ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਾਈ, ਪਾਵਰ ਸਟੀਅਰਿੰਗ ਆ ਬਾਈ, ਸਾਈਡ ਗੇਅਰ ਆ, ਟੂ ਸਪੀਡ ਆ, ਸਾਈਡ ਕਲੱਚ ਆ ਬਾਈ, ਸੋਲਾਂ ਵਾਲੇ ਟਾਇਰਾਂ ਵਾਲਾ ਤੇ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਟਾਇਰ ਕਿੰਨੇ ਕੁ ਪੈਸੇ ਪਏ ਹੋਣੇ ਹੈਪੀ?
ਟਾਇਰ ਬਾਈ ਚਾਲੀ ਕੁ ਪੈਸੇ ਟਾਇਰ ਆ।
ਚਾਲੀ ਕੁ ਪੈਸੇ ਟਾਇਰ ਪਏ ਨੇ।
ਬਿਲਕੁਲ।
ਤੇ ਸ਼ਰਮਾ ਜੀ ਫਿਰ ਆਪਾਂ ਇਹ ਦੇ ਕਿੰਨੇ ਦਾ ਦੇਵਾਂਗੇ?
ਇਹ ਆਪਾਂ ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਆ ਵੀਰੇ ਇਹ, ਲੁਧਿਆਣੇ ਦਾ ਨੰਬਰ ਆ, ਮਾਨਸਾ ਨਾਂ ਇਹ ਆ, ਸੌਰੀ ਬਠਿੰਡੇ।
ਹਾਂਜੀ, ਠੀਕ ਹੈ, ਬਠਿੰਡੇ ਨਾ ਹੈ, ਪੰਜਾਬ ਨੰਬਰ ਹੈ।
ਹਾਂਜੀ, ਇਹ ਪੰਜਾਬ ਨੰਬਰ ਆ। ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਤੇ ਪੱਚੀ ਹਜ਼ਾਰ।
ਹਾਂ, ਤਿੰਨ ਪੱਚੀ ਦਾ, ਤਿੰਨ ਪੱਚੀ ਦਾ ਮਿੱਤਰੋ ਸੌਦਾ ਹੈ।
ਹਾਂਜੀ,
ਕੋਈ ਮਾੜਾ ਮੋਟਾ ਹੋਰ ਵੀ ਮਾਨਤਾਨ ਹੋ ਜੂ, ਮਾੜਾ ਮੋਟਾ ਹੋਰ ਮਾਨਤਾਨ ਹੋ ਜੂ ਬਾਈ।
ਹੋ ਜੂ ਹੋ ਜੂ ਹੋ ਜੂ
ਤੇ ਟਰੈਕਟਰ ਚੰਗਾ, ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਹੁਣ ਅਸੀਂ ਰੇਟ ਉਹ ਬੋਲਿਆ ਕਰਾਂਗੇ ਜਿਹੜੇ ਤੇ ਟਰੈਕਟਰ ਅਸੀਂ ਦੇਣਾ।
ਜੀ ਨਾ।
ਤੇ ਮੂਹਰੇ ਆ ਗਿਆ ਸੱਠ ਫਾਰਮ।
ਇਹ ਦੋ ਹਜ਼ਾਰ ਨੌ ਮਾਡਲ ਆ ਵੀਰੇ, ਹਰਿਆਣਾ ਨੰਬਰ ਆ, ਸਾਰਾ ਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਪਚਾਨਵੇਂ ਪਰਸੈਂਟ ਆ, ਪਿਛਲੇ ਜੀ ਅੱਧੇ ਲਾ ਲਓ ਪੰਤਾਲੀ ਪੈਸੇ ਲਾ ਲਓ, ਠੀਕ ਆ।
ਹਾਂਜੀ, ਪੰਤਾਲੀ ਪੈਸੇ ਮੰਨ ਕੇ ਆਏ ਹੋ ਯਾਰ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਜੀ, ਬੰਗ ਵਰਗਾ ਟਰੈਕਟਰ ਆ, ਠੀਕ।
ਹਾਂਜੀ, ਪੂਰਾ ਸੋਹਣਾ ਪਿਆ।
ਹਾਂ, ਜਿੱਦਾਂ ਆਇਆ ਹਜੇ ਧੋਤਾ ਵੀ ਨਹੀਂ, ਐਵੇਂ ਝੂਠ ਮਾਰਦੀ ਆ ਇਹ ਨਹੀਂ।
ਠੀਕ ਹੈ ਜੀ,
ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ।
ਦੋ ਹਜ਼ਾਰ ਨੌ ਮਾਡਲ ਆ, ਕਿੰਨੇ ਦੇ ਇਹ ਦੇ ਦਾਂਗੇ ਆਪਾਂ ਦੋ ਲੱਖ ਤੇ ਪੈਂਤੀ ਹਜ਼ਾਰ,
ਸ਼ਰਮਾ ਜੀ ਦੱਸੋ ਫਿਰ, ਤੂੰ ਦੱਸ ਸ਼ਰਮੇ। ਐਂ ਕਰਿਓ ਮਿੱਤਰੋ, ਹੁਣ ਸ਼ਰਮਾ ਲੜੂਗਾ ਤਾਂ ਮੇਰੇ ਨਾਲ ਹੈਗਾ, ਦੋ ਲੱਖ ਤੀਹ ਹਜ਼ਾਰ ਦਾ ਲੈ ਜਿਓ, ਪੱਚੀ ਦੇ ਦੇ ਦੇਗਾ।
ਪੱਚੀ ਦੇ ਹੀ ਲੈ ਜਿਓ।
ਲੈ ਹੋਰ ਘਟ ਗਿਆ, ਪੱਚੀ ਦਾ ਲੈ ਜਾਓ, ਲੜਦਾ ਨਹੀਂਗਾ।
ਲੜੂ ਲੜੂ ਕਿਉਂ ਹੈ?
ਮੂਹਰੇ ਹੈਗਾ ਸੁਪਰ, ਇਹਦੇ ਬਾਰੇ ਦੱਸੀ ਬਾਈ, ਕਈ ਦਿਨ ਹੋ ਗਏ ਖੜੇ ਨੂੰ।
ਸੁਪਰ ਇਹ ਕਾਫੀ ਵੀਡੀਓ ਚ ਆ ਗਿਆ ਬਾਈ। ਬਾਈ ਮਾਡਲ ਆ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ, ਫਾਈਬਰ ਛਤਰੀ ਲਾ ਕੇ ਦੇਵਾਂਗੇ, ਘੋੜਾ ਬੈਂਪਰ ਲਾ ਕੇ ਦੇਵਾਂਗੇ, ਲਾਈਟਾਂ ਮੂਹਰੇ ਲਾ ਕੇ ਦੇਵਾਂਗੇ ਤੇ ਟਰੈਕਟਰ ਦੇ ਕਲਮ ਲੱਗੀ ਹੋਈ ਆਪਾਂ ਦੇਣਦਾਰ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਈ model, first party, high speed ਵਾਲਾ ਟਰੈਕਟਰ ਹੈ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਟੌਪ ਮਾਡਲ ਹੀ ਹੈ ਬਾਈ ਇਹ।
ਠੀਕ ਹੈ ਜੀ। ਟੌਪ ਮਾਡਲ ਹੈ।
ਇਹ ਦੇ ਦਾਂਗੇ ਆਪਾਂ ਸਾਢੇ ਪੰਜ ਸਾਢੇ ਛੇ ਲੱਖ।
ਸਾਢੇ ਛੇ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਕੋਈ ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ, ਕੋਈ ਹੋਰ ਵੀ ਮਾਨਤਾਨ ਵਿੱਚੋਂ ਹੋ ਜਾਊਗਾ, ਸੋੜ ਸੱਪਾ ਹੋ ਜੂ।
ਹੂੰ ਬਸ ਛੂਟ ਛਪਾਈ ਆ ਬਾਬੇ ਇੱਥੇ।
ਬਾਈ ਮਾਡਲ ਹੈ, ਮਾਡਲ ਵੀ ਬਾਈ ਹੈ ਤੇ ਮੂਰੇ ਵਰਲਡ ਟਰੈਕ।
ਬਿਲਕੁਲ ਬਿਲਕੁਲ ਹਾਂਜੀ। ਵਰਲਡ ਟਰੈਕ ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ, ਇਹ ਚੌਦਾਂ ਮਾਡਲ ਆ ਬਾਈ, ਪੰਜਾਬ ਨੰਬਰ ਆ, ਚੌਵੀ ਸਪੀਡਾਂ ਵਾਲਾ ਬਾਈ, ਵਰਲਡ ਟਰੈਕ ਆ, ਆਇਲ ਬ੍ਰੇਕ ਆ ਵੀਰੇ ਇਹ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਹੈ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਬੇ, ਕਿਸੇ ਪਾਸੇ ਟਰੈਕਟਰ ਦੇ ਕਲਮ ਲੱਗੀ ਉਹ ਆਪਣੀ ਜ਼ਿੰਮੇਵਾਰੀ ਆ।
ਇਹ ਬਾਈ ਇਹਦੇ ਬਾਰੇ ਦੱਸੀ ਨਾ, ਇਹ ਮੈਨੂੰ ਲੱਗਾ ਕਿਸੇ ਦਾ ਆਇਆ ਆਪਣੇ ਕੋਲੇ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਡੈਕ ਡੁੱਕ ਫਾਈਬਰ ਛਤਰੀ ਸਾਰਾ ਕੁਝ ਵਿੱਚੇ ਆ ਬਾਈ।
ਹਾਂਜੀ,
ਟਾਇਰ ਹੈਗੇ ਬਾਈ ਨੱਬੇ ਪੈਸੇ, ਠੀਕ ਹੈ, ਮੂਹਰਲੇ ਜ਼ਿਆਦੇ ਆ ਤੇ ਰੁਪਈਏ ਹੀ ਹੈ ਗੇਅਰ ਇੰਜਨ ਦਾ ਵੀ ਬਾਈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਚੌਦਾਂ ਮਾਡਲ ਆ ਟਰੈਕਟਰ, ਇੱਕੋ ਰੇਟ ਤੇ ਬਾਈ, ਜੈਸ ਜਾਂ ਸਵਾ ਚਾਰ ਲੱਖ,
ਹਾਂਜੀ। ਬੋਲੋ ਜੀ। ਸਵਾ ਚਾਰ ਲੱਖ ਦਾ ਬਣੂ ਮਿੱਤਰੋ। ਤੁਸੀਂ ਇਹ ਨਾ ਸਮਝ ਲਓ ਵੀ ਪਹਿਲਾਂ ਵਾਂਗੂ ਸ਼ਰਮਾ ਬੋਲਦਾ ਨਹੀਂ, ਡਿਸਕਾਊਂਟ ਨਹੀਂ ਕਰਦਾ, ਪਰ ਅਸੀਂ ਰੇਟ ਹੀ ਇਹੋ ਜਿਹੇ ਕਰ ਲਏ ਹੁਣ ਆਪਦੇ ਨੌਰੇ ਦੇ। ਸ਼ਰਮਾ ਕਹਿੰਦਾ ਵੀ ਆਪਾਂ ਫਾਲਤੂ ਬੋਲਣੀ ਨਹੀਂ, ਵੀ ਬੰਦਾ ਆਵੇ।
ਚਾਰ ਲੱਖ ਚਾਰ ਲੱਖ ਉੱਨੀ ਹਜ਼ਾਰ ਲੈ ਜਾਓ।
ਚਾਰ ਉੱਨੀ ਦਾ ਲੈ ਜਿਓ ਬਾਈ, ਲੈ ਜਿਓ ਚਾਰ ਉੱਨੀ ਦਾ, ਚੰਗਾ ਟਰੈਕਟਰ ਹੈ।
ਤੈਨੂੰ ਇੱਕ ਗੱਲ ਹੋਰ ਆ, ਜਿਹਦਾ ਚ ਉੱਨੀ ਬੋਲ ਜਾਣਾ ਮੈਂ, ਤੂੰ ਕਹਿੰਦਾ ਖੜਦਾ ਨਹੀਂ ਗਿਆ।
ਹਾਂਜੀ, ਨਾ ਹਾਂ।
ਹੂੰ ਉਦੋਂ ਬਾਅਦ ਚੈਂਪੀਅਨ ਆ ਗਿਆ ਬਾਈ।
ਤੇ ਅੱਗੇ ਚੈਂਪੀਅਨ। ਹਾਂਜੀ,
ਹੁਣ ਸਾਰਾ ਓਰੀਜਨਲ ਟਰੈਕਟਰ ਆ ਬਈ, ਰੁਪਈਏ ਦਾ ਰੁਪਈਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ, ਹਾਂਜੀ
ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ ਬਾਈ, ਚਾਰੇ ਟਾਇਰ ਨਾਲ ਦੇ ਬਾਈ, ਉਨਤਾਲੀ ਐਚ ਪੀ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ ਤਿੰਨ ਲੱਖ ਤੇ ਤੀਹ ਹਜ਼ਾਰ ਦਾ, ਤਿੰਨ ਲੱਖ ਤੇਤੀ ਹਜ਼ਾਰ ਤਿੰਨ ਸੌ ਤੇਤੀ ਰੁਪਏ ਤੇਤੀ ਪੈਸੇ।
ਹਾਂਜੀ ਹਾਂਜੀ ਹਾਂਜੀ, ਤਿੰਨ ਸੱਤਰ। ਹਾਂਜੀ, ਤਿੰਨ ਤੀਹ ਦਾ ਮਿੱਤਰੋ ਇਹ ਲੈ ਜਿਓ, ਤੇਤੀ ਪੈਸੇ ਦਾ। ਠੀਕ ਹੈ। ਸ਼ਰਮਾ ਫਾਰਮ 'ਚ ਆ ਰਿਹਾ ਹੌਲੀ ਹੌਲੀ।
ਮਜ਼ਾਕ ਕਰ ਲੈਨੇ ਬਾਈ ਥੋੜਾ ਬਹੁਤਾ ਹਨਾ, ਤੇ
ਹਾਂ ਹਾਂ, ਨਹੀਂ ਸ਼ਰਮਾ ਅੱਜ ਚੰਗਾ ਲੱਗਿਆ, ਅੱਜ ਤੇਰੇ ਦਿਮਾਗ ਤੋਂ ਇੱਕ ਬੋਝ ਲੈ ਗਿਆ, ਸਟ੍ਰੈਸ ਲੈ ਗਈ ਬਹੁਤ।
ਨਹੀਂ ਲਈ ਬਾਈ।
ਨਹੀਂ ਹਜੇ ਫਰਕ ਹੈ, ਕੋਈ ਗੱਲ ਨਹੀਂ, ਲਾ ਦਿਆਂਗੇ। ਆਏ ਤੂੰ ਉਹ ਨਾ ਕਰਿਆ ਕਰ ਮੂਰੇ, ਇਹਦੇ ਬਾਰੇ ਦੱਸ ਕੇ ਨਾ।
ਇਹ ਵੀਹ ਬਟਾ ਇੱਕੀ ਮਾਡਲ ਆ ਬਾਈ, ਫੋਰ ਸਪੀ ਆ ਫੋਰ ਸਟਾਰ ਟਰੈਕਟਰ ਆ, ਰਿਵਰਸ ਪੀਟੀਓ ਆ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ ਬਾਈ, ਫਾਈਬਰ ਛਤਰੀ ਲਾ ਕੇ ਦੇ ਦਾਂਗੇ ਆਪਾਂ, ਡੰਡਾ ਫੱਟੀ ਛਤਰੀ ਸਾਰਾ ਸਮਾਨ, ਠੀਕ ਹੈ ਗੱਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਮਿਲੂਗਾ।
ਹਾਂ, ਰੁਪਈਏ ਦਾ ਰੁਪਈਆ ਟਰੈਕਟਰ ਆ, ਸਾਰਾ ਓਰੀਜਨਲ, ਕਿਤੇ ਵੀ ਇਹਦੇ ਟਰੈਕਟਰ ਦੇ ਕਲਮ ਨਹੀਂ ਲੱਗੀ ਬਾਈ।
ਹਾਂਜੀ,
ਇਹ ਟਰੈਕਟਰ ਆ ਸਾਢੇ ਪੰਜ ਲੱਖ ਡਿਮਾਂਡ ਆ, ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਦਸ ਹਜ਼ਾਰ ਦਾ,
ਪੰਜ ਦਸ ਦਾ ਮਿੱਤਰੋ ਇਹ ਲੈ ਜਿਓ।
ਪੰਜ ਨੌ ਦਾ।
ਪੰਜ ਨੌ ਦਾ, ਪੰਜ ਪੰਜ ਦਾ, ਪੰਜ ਦਾ ਹੀ ਲੈ ਜਿਓ ਯਾਰ ਬਸ, ਮਰਵਾਉਂਦਾ ਨਹੀਂ, ਪੰਜ ਦਾ ਲੈ ਜਿਓ।
ਪੰਜ ਪੰਜ ਦਾ ਮਰਵਾਏਂਗਾ ਤੂੰ, ਰੁਪਈਆ ਨਹੀਂ ਘਟਣਾ ਫਿਰ।
ਪਚਾਨਵੇਂ ਨਾ ਘਟੀ, ਪਚਾਨਵੇਂ ਸੌ ਮੈਸੀ ਆ ਗਿਆ। ਦੱਸੀ ਬਾਈ।
ਪਚਾਨਵੇਂ ਸੌ ਮੈਸੀ, ਪਿਛਲੇ ਟਾਇਰ ਲਾ ਭਾਲਦਾ ਕੱਲੇ, ਬਾਕੀ ਸਾਰਾ ਓਰੀਜਨਲ ਟਰੈਕਟਰ ਆ, ਕੋਕਾ ਪੀਸੀ ਹੈ ਬਾਈ।
ਹਾਂਜੀ
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ।
ਠੀਕ ਹੈ ਜੀ।
ਰਾਜਸਥਾਨ ਦਾ ਨੰਬਰ ਆ ਆਰ ਜੇ ਇਕੱਤੀ।
ਹਾਂਜੀ
ਠੀਕ ਹੈ ਗੱਲ, ਐਨ ਓ ਸੀ ਇਹਦੀ ਨਿਕਲ ਆਊ ਬਾਈ, ਐਨ ਓ ਸੀ ਜਿਹਨੇ ਕਢਾਉਣੀ ਆ ਖੁਦ ਕਢਾ ਲਿਓ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਗੱਲ, ਆਪਾਂ ਪੇਪਰ ਸਾਰੇ ਦੇ ਦਾਂਗੇ, ਐਨ ਓ ਸੀ ਨਿਕਲੂਗੀ ਸੌ ਪਰਸੈਂਟ।
ਠੀਕ ਹੈ ਜੀ, ਠੀਕ ਹੈ ਜੀ।
ਕਿ ਗਲਤ ਗੱਲ ਆ ਵੀਰੇ?
ਹਾਂਜੀ
ਆਪਾਂ ਰੇਟ ਹੀ ਇਹੋ ਜਿਹਾ ਦੇਵਾਂਗੇ ਬਾਈ ਕਿ ਉਹਦਾ ਐਨ ਓ ਸੀ ਕਢਾ ਲਿਓ ਤੇ ਪੰਜਾਹ ਤੋਂ ਸੱਤਰ ਹਜ਼ਾਰ ਰੁਪਏ ਨਾਲ ਨਾ ਦਿੱਤਾ ਕਹਿ ਦਿਓ।
ਠੀਕ ਹੈ ਜੀ, ਸਹੀ ਗੱਲ ਹੈ।
ਹੂੰ ਚੌਦਾਂ ਮਾਡਲ ਆ ਬਾਈ, ਇਹ ਰੁਪਈਏ ਦਾ ਰੁਪਈਆ ਟਰੈਕਟਰ ਆ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਮੈਨੂੰ ਤੂੰ ਕਹਿ ਦੇ ਬਾਕੀ
ਹਾਂਜੀ ਦਾ ਬਣੂਗਾ ਤਿੰਨ ਤੀਹ ਦਾ ਹੀ ਬਣੂਗਾ ਨਾ, ਮਾੜਾ ਮੋਟਾ ਹੋ ਜੇ ਯਾਰ। ਪੱਚੀ ਦਾ ਲੈ ਜਿਓ, ਐਦੂ ਤਾਂ ਨਹੀਂ ਘਟੇਗਾ।
ਤਿੰਨ ਲੱਖ ਉੱਨੀ ਹਜ਼ਾਰ,
ਤਿੰਨ ਉੱਨੀ ਦਾ ਲੈ ਜਿਓ, ਚੱਕ ਬਾਈ ਸੀ ਹੋਰ ਚੱਕਤਾ।
ਤਿੰਨ ਪੰਦਰਾਂ ਦਾ ਲੈ ਜਾਓ,
ਤਿੰਨ ਪੰਦਰਾਂ ਦਾ ਪੰਜ ਹੋਰ ਚੱਕਤਾ। ਫਿਰ ਹੁਣ ਮੈਂ ਕਹਿ ਦਿਆਂ ਤਿੰਨ ਦਸ ਦੇ ਹੀ ਲੈ ਜਿਓ ਯਾਰ, ਨਿਬੜ ਗਿਆ ਕੰਮ।
ਕਹਿ ਲੈ ਜਾਓ ਲੈ ਜਾਓ। ਇੱਕੀ, ਹਾਂ ਹਾਂ ਇੱਕੀ ਮਾਡਲ ਆ, ਬਿਲਕੁਲ ਨਵਾਂ ਟਰੈਕਟਰ।
ਚੇਂਜਰ ਮੈਟ ਚ ਹੈ।
ਜੇ ਟਰੈਕਟਰ ਤੇ ਕਲਮ ਲੱਗੀ ਹੋਵੇ ਆਪਣੀ ਜ਼ਿੰਮੇਵਾਰੀ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ ਠੀਕ ਹੈ ਜੀ।
ਠੀਕ ਹੈ ਗੱਲ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਬਾਈ।
ਹਾਂਜੀ ਠੀਕ ਹੈ ਜੀ।
ਠੀਕ ਹੈ ਗੱਲ, ਫੋਰ ਸਪੀਡ ਆ ਬਾਈ, ਅਠਵੰਜਾ ਐਚ ਪੀ ਆ, ਫਸਟ ਪਾਰਟੀ ਟਰੈਕਟਰ ਆ, ਛੇ ਪੰਦਰਾਂ ਡਿਮਾਂਡ ਆ।
ਕਿੰਨੇ ਦਾ ਦੇਣਾ ਅੱਜ ਇਹ? ਹਾਂਜੀ ਹਾਂਜੀ ਠੀਕ ਹੈ ਜੀ।
ਬੋਲ ਕਿੰਨੇ ਦੇ
ਪੰਜ ਅੱਸੀ ਦਾ ਦੇ ਦੇ ਯਾਰ, ਕੱਟ ਦੇਗਾ ਹੋਰ ਪਚੱਤਰ ਦਾ ਦੇ ਦੇ ਫਿਰ,
ਟਰੈਕਟਰ ਦੇ ਦਾਂਗੇ? ਪੰਜ ਲੱਖ ਪਚਵੰਜਾ ਹਜ਼ਾਰ।
ਪੰਜ ਪਚਵੰਜਾ ਦਾ।
ਹਾਂ,
ਲਓ ਵੀ ਮਿੱਤਰੋ, ਪੰਜ ਪਚਵੰਜਾ ਦਾ ਸ਼ਰਮਾ ਨੇ ਕਹਿਤਾ। ਚੇਂਜਰ ਮੈਟ ਹੈ, ਖੂਬੀਆਂ ਵੀ ਸਾਰੀਆਂ ਨੇ ਟਰੈਕਟਰ 'ਚ, ਫੋਰ ਸਪੀਡ ਹੋ ਗਿਆ।
ਫੋਰ ਸਪੀਡ ਬਵੰਜਾ ਪੁਆਇੰਟ
ਤੇ ਜਦੋਂ ਤੁਸੀਂ ਆਓਗੇ ਚਾਬੀ ਦੇ ਨਾਲ ਪੰਦਰਾਂ ਸੌ ਰੁਪਿਆ ਮਾਣ ਤਾਣ, ਡੰਮੀ ਟਰੈਕਟਰ, ਠੀਕ ਹੈ।
ਸਭ ਕੁਛ ਬਿਲਕੁਲ ਸਾਰਿਆਂ ਨਾਲ ਹੀ, ਤੇਲ ਚੇਂਜ
ਤਕਰੀਬਨ ਐਕਸਟਰਾ ਜੇ ਕਿਹਾ ਜਾਵੇ ਇੱਕ ਡੱਬਾ ਵੀ ਦੇ ਦੀ ਇਹਦੇ ਨਾਲ, ਮੈਂ ਕਹਿਤਾ ਮਠਿਆਈ ਵਾਲਾ, ਮਠਿਆਈ ਵਾਲਾ ਡੱਬਾ ਵੀ ਦੇ ਦੀ।
ਦੇ ਦਾਂ, ਤੇਲ ਵੀ ਚੇਂਜ ਦੇ ਦਾਂਗੇ। ਹੋਰ ਦੱਸੋ।
ਠੀਕ ਹੈ। ਮੂਹਰੇ ਆ ਗਿਆ ਛੋਟੇ ਜਿਹੇ ਮੁੱਲ ਦਾ ਸੱਤ ਸੌ ਪੈਂਤੀ।
ਇਹ ਸਾਰਾ ਓਰੀਜਨਲ ਸਤਨ ਆਪਣਾ ਕੀ ਨਾਂ ਤੇਰਾ ਸਿਕੰਦਰ, ਸਾਰਾ ਓਰੀਜਨਲ ਹੈ, ਰੁਪਈਏ ਦਾ ਰੁਪਈਆ, ਗੇਅਰ ਇੰਜਨ, ਪੰਜਾਬ ਨੰਬਰ, ਚੱਪ ਵਾਲੀ ਕਾਪੀ ਇਹਦੀ ਬਾਈ।
ਹਾਂਜੀ ਹਾਂਜੀ ਚਿੱਪ ਵਾਲੀ ਕਾਪੀ ਹੈ।
ਠੀਕ ਹੈ ਗੱਲ, ਹਾਂ ਜਾਇਜ਼ ਹੈਗਾ ਤੇਰੇ ਸਾਹਮਣੇ ਹੈ ਨਾ।
ਟਰੈਕਟਰ ਵੀ ਸੋਹਣਾ ਪਿਆ ਸ਼ਰਮਾ। ਹਾਂ ਟਰੈਕਟਰ ਪਿਆ ਵਧੀਆ, ਸਾਮ ਸਮਾਈ ਚੋਂ ਆਇਆ।
ਤੇ ਹਾਂ ਕਿ ਮਤਲਬ ਉਹ ਨਹੀਂ ਹੈਗਾ, ਰਿੰਬ ਰੁੰਬ ਜੇ ਨਾ ਪੂਰੇ ਵਧੀਆ ਪਏ ਆ।
ਹਾਂ ਲੀਕ ਲੂਕ ਜਾਂ ਹੁੰਦਾ ਜਿਵੇਂ ਉਵੇਂ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਲੀਕ ਲੂਕ ਹੈ ਨਹੀਂ ਹੈਗਾ।
ਹਾਂ ਹਾਂ
ਚੱਪ ਵਾਲੀ ਕਾਪੀ ਆ, ਪੀ ਵੀ ਗਿਆਰਾਂ, ਪਟਿਆਲੇ ਦਾ ਨੰਬਰ ਆ ਬਾਈ।
ਹੂੰ ਹਾਂ ਸਤਾਨਵੇਂ ਮਾਡਲ ਦਾ ਡਿਮਾਂਡ ਇੱਕ ਪੈਂਤੀ ਹੈ
ਪੈਂਤੀ। ਹੁਣ ਤੂੰ ਕਿੰਨੇ ਦਾ ਹੀ ਕਹਿ ਦੇ, ਆਪਾਂ ਜੈਸੀ ਹੈ ਮੇਰੀ
ਯਾਰ। ਇਹ ਫਿਰ ਇੱਕ ਲੱਖ ਵੀਹ ਹਜ਼ਾਰ ਦਾ ਲੈ ਜਿਓ ਜਾਇਜ਼, ਹੋਰ ਇੱਕ ਪੰਦਰਾਂ ਦਾ ਲੈ ਜਿਓ ਯਾਰ, ਇੱਕ ਦਸ ਦਾ ਲੈ ਜਿਓ।
ਜਾਇਜ਼ ਜਗ੍ਹਾ, ਇੱਕ ਲੱਖ ਦਸ ਹਜ਼ਾਰ ਦਾ ਲੈ ਜਾ।
ਚੱਕੋ ਬਾਈ, ਪਲਟੀਨੇ ਦੇ ਮੁੱਲ ਚ ਆ ਗਿਆ।
ਹੋਰ ਲੈ ਜਾ ਇਹ ਦੇ, ਇਹ ਨਹੀਂ ਨਹੀਂ ਇਹ ਆਪਾਂ ਦੇਤਾ ਬਾਈ ਐਵੇਂ ਤੂੰ ਕੌਣ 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 ਪਿੰਡ ਦੇਤਾ, ਕਿੱਥੇ ਦਾ ਕੌਣ ਕੌਣ ਹੁਸ਼ਿਆਰਪੁਰ।
ਠੀਕ ਹੈ। ਮਹਾਮਾਨ ਆਹ ਕੋਣ ਕੋਣ। ਠੀਕ ਹੈ। ਆਹ
ਇਹ ਬਾਈ ਦੋ ਹਜ਼ਾਰ ਪੰਦਰਾਂ ਮਾਡਲ ਆ, ਮਾਡਲ ਹੀ ਪੰਦਰਾਂ, ਕੰਡੀਸ਼ਨ ਟਰੈਕਟਰ ਦੀ ਵੀਹ ਇੱਕੀ ਵਰਗੀ ਵੇ।
ਹਾਂਜੀ ਵੀਹ ਇੱਕੀ ਵਰਗੀ ਹੈ। ਹੂੰ
ਨਵੇਂ ਟਾਇਰ ਆ ਪਿਛਲੇ, ਮੂਹਰਲੇ ਪਝੱਤਰ ਕੁ ਪੈਸੇ ਟਾਇਰ ਆ।
ਹੂੰ ਹੂੰ
ਟਰੈਕਟਰ ਦੇ ਕਲਮ ਲੱਗੀ ਹੋਵੇ, ਚਾਬੀ ਲੱਗੀ ਲੱਗੀ ਹੋਵੇ, ਦੇਣਦਾਰ।
ਹੂੰ ਠੀਕ ਹੈ,
ਇੱਕ ਨਵਾਂ ਪੈਸਾ ਹੀ ਭਾਲ ਜਨਾ ਟਰੈਕਟਰ, ਆਪਾਂ ਦੇਣਦਾਰ ਆ ਵੀਰੇ, ਜਮਾਂ ਹੀ ਨਵਾਂ, ਨਵਿਆਂ ਵਰਗੀ ਕੰਡੀਸ਼ਨ ਟਰੈਕਟਰ ਦੀ।
ਠੀਕ ਹੈ ਜੀ, ਠੀਕ ਹੈ।
ਤੇਲ ਆਪਾਂ ਚੇਂਜ ਕਰ ਦਾਂਗੇ, ਜੇ ਡੰਡਾ ਫੱਟੀ ਕੋਈ ਬੈਟਰੀ ਕੋਈ ਨਾ ਪਸੰਦ ਆਈ ਉਹ ਵੀ ਆਪਾਂ ਚੇਂਜ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ, ਹੈ ਨਾ।
ਹਾਂਜੀ ਠੀਕ ਹੈ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ, ਪੰਦਰਾਂ ਮਾਡਲ ਆ, ਹਰਿਆਣਾ ਨੰਬਰ ਹੈ ਜੀ।
ਦੇ ਫਿਰ ਕਿੰਨੇ ਦਾ ਦਿੰਦਾ? ਦੇ ਕਿੰਨੇ ਦਾ ਦਿੰਦਾ?
ਤੂੰ ਜਿਵੇਂ ਮਰਜ਼ੀ ਕਰ ਲੈ ਜੀ, ਤੂੰ ਹੀ ਦੱਸ ਦੇ।
ਨਹੀਂ ਯਾਰ, ਚਾਰ ਦਾ ਕਰ ਦੇ ਪੂਰਾ, ਪੈਂਤੀ ਲਾ ਲਾ।
ਕਮਲਾ ਹੋਇਆ ਤੂੰ, ਜਾਇਜ਼ ਜਿਹੜਾ ਦੇ।
ਹੋਰ ਜਾਇਜ਼ ਹੀ ਕੀਤਾ ਫਿਰ, ਮੈਂ ਤਾਂ ਫਿਰ ਬਾਹਲਾ ਲਾ ਲੂੰਗਾ।
ਟਰੈਕਟਰ ਦੇਵਾਂਗੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਪਚਾਸੀ ਦਾ। ਠੀਕ ਹੈ, ਤਿੰਨ ਪਚਾਸੀ ਦਾ ਬਣੂ ਮਿੱਤਰੋ।
ਹੂੰ ਨਹੀਂ, ਇਹ ਨਹੀਂ ਵੇਚ।
ਤੇ ਇੱਕ ਆ ਛੋਟਾ ਜਿਹਾ ਖੜਾ, ਵੇਚਣਾ ਨੀ? ਠੀਕ ਹੈ। ਤੇ ਹੂੰ ਹਾਂਜੀ,
ਇਹ ਪਤਾ ਕੀ ਗੱਲ, ਕਿਉਂ ਨਹੀਂ ਵੇਚਦਾ ਤੈਨੂੰ ਮੈਂ, ਇਹਨੂੰ ਹੁਣ ਆਪਾਂ ਮੋਡੀਫਾਈ ਕਰਾਂਗੇ।
ਠੀਕ ਹੈ ਜੀ,
ਬਾਹਲੇ ਕੀ ਕਰਦੇ ਆ ਬਾਈ, ਆਪਾਂ ਇਹਨੂੰ ਅੱਸੀ ਹਜ਼ਾਰ ਬੋਲਤਾ ਸੀ, ਪਚੱਤਰ ਹਜ਼ਾਰ ਦੀ ਖਰੀਦ ਸੀ, ਪੰਜ ਹਜ਼ਾਰ ਲਿਆਉਣ ਤੇ ਲੱਗੇ ਅੱਸੀ, ਤੇ ਮਾੜਾ ਮੋਟਾ ਇਹਦਾ ਤੇਲ ਪਾਣੀ ਚੇਂਜ ਕਰ ਕਰ ਕਰਦੇ ਆਪਾਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਉੱਥੋਂ ਬੈਟਰੀ ਸੈਲਫ ਸਟਾਰਟ ਨਹੀਂ ਸੀ ਇਹਦੀ, ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਲੂ ਲਿਆਇਆ ਸੀ, ਕਹਿੰਦਾ ਮੈਨੂੰ ਮੈਂ ਲੈਣਾ ਲੈਣਾ, ਇੱਕ ਤੇ ਚੜ੍ਹ ਜਾ ਕਰੇ ਉੱਥੇ ਟਰੈਕਟਰ ਤੇ, ਉਹਦਾ ਚਾਅ ਹੋ ਗਿਆ ਪੂਰਾ।
ਹੂੰ, ਠੀਕ ਹੈ ਜੀ।
ਤੇ ਮੈਂ ਚੱਲ ਵੇਚ ਦਿੰਦੇ ਆਪਾਂ, ਕੀ ਕਰਨਾ ਹੁਣ, ਹਨਾ।
ਹੂੰ ਹੂੰ ਹੂੰ,
ਮੈਂ ਅੱਸੀ ਹਜ਼ਾਰ ਪਾਤਾ ਇਹਨੂੰ, ਮੇਰੇ ਭਰਾਵਾਂ ਨੇ ਚੌੜੀ ਮੰਨ ਲਈ ਕਿ ਜੀ ਪੰਜਾਹ ਲੈ ਲਓ ਜੀ, ਪਚਵੰਜਾ ਲੈ ਲਓ ਜੀ, ਅਸੀਂ ਵੀਡੀਓ ਦੇਖਦੇ ਹਾਂ, ਹਨਾ, ਕਿ ਮਤਲਬ ਇਹਨੂੰ ਚੌੜੀ ਬਣਾ ਲਈ।
ਠੀਕ ਹੈ ਜੀ। ਸਮਝ ਗਏ, ਸਮਝ ਗਏ। ਠੀਕ ਹੈ।
ਮੈਂ ਕਿਹਾ ਯਾਰ ਭੋਲੂ ਨਾ ਕਿ ਮੈਂ ਕਾਹਨੂੰ ਪੱਤੇ ਨੂੰ ਵੇਚਣਾ, ਫਿਰ ਆਪਾਂ ਇਹਨੂੰ ਮੋਡੀਫਾਈ ਕਰਕੇ ਨਾ ਤੇ ਕੈਂ ਘੈਂਟ ਜਿਹਾ ਬਣਾ ਕੇ ਆਪਾਂ ਝੂਟੇ ਲਿਆ ਕਰਾਂਗੇ।
ਹਾਂ, ਘਰੀ ਰੱਖ ਲਾਂਗੇ। ਠੀਕ ਹੈ।
ਠੀਕ ਹੈ ਰਤਨ ਬਾਈ।
ਤੇ ਹੁਣ ਲੋਕੇਸ਼ਨ ਦੱਸ ਦੇ ਸ਼ਰਮਾ।
ਲੋਕੇਸ਼ਨ ਵੀਰੇ ਮੇਰਾ ਪਿੰਡ ਆ talwandi sabo, ਠੀਕ ਹੈ ਗੱਲ ਬਈ।
ਠੀਕ ਹੈ ਜੀ,
ਸੰਗਤ ਰਾਮੇ ਰਾਮਾ ਮੰਡੀ ਤੋਂ ਸੰਗਤ ਰੋਡ ਤੇ ਘਰ ਆ ਮੇਰਾ, ਠੀਕ ਹੈ ਗੱਲ। ਚਾਰ ਨੰਬਰ ਗਲੀ ਟੱਪ ਕੇ ਟੁੱਕੇ ਵਾਲੀ ਮਸ਼ੀਨ ਦੇ ਅਗਲਾ ਘਰ ਮੇਰਾ ਜੀ। ਉਦੋਂ ਥੋੜ੍ਹਾ ਜਿਹਾ ਗਾਂਹ ਜਾ ਕੇ ਉਧਰਲੇ ਬੰਨੇ ਚਾਰ ਨੰਬਰ ਗਲੀ ਵਾਲੇ ਪਾਸੇ ਅਗਲੀ ਗਲੀ ਸੱਤ ਨੰਬਰ ਗਲੀ 'ਚ ਆਪਣਾ ਗਡਾਊਨ ਆ, ਠੀਕ ਹੈ ਗੱਲ।
ਠੀਕ ਹੈ ਜੀ।
ਕੋਈ ਵੀ ਟਰੈਕਟਰ ਲੈਣਾ ਹੋਵੇ ਫੋਨ ਤੇ ਗੱਲਬਾਤ ਕਰਕੇ ਪੁੱਛ ਕੇ ਹੈਗਾ ਕਿ ਵਿਕ ਗਿਆ ਨਹੀਂ ਬਾਈ, ਬੇਫਾਲਤੂ ਨਾ ਬਾਈ ਆਇਓ, ਹਨਾ, ਕਿ ਟਾਈਮ ਤੁਹਾਡੇ ਕੋਲ ਵੀ ਨਹੀਂ ਹੈਗਾ ਬਾਈ, ਬੇਫਾਲਤੂ ਹਨਾ, ਇੱਥੇ ਗੇੜਾ ਮਾਰਨ ਦਾ ਕੋਈ ਫਾਇਦਾ ਨਹੀਂ।
ਹਾਂ, ਸਹੀ ਗੱਲ ਹੈ। ਹਾਂ, ਹਾਂਜੀ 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 ਹਾਂਜੀ,
ਬਾਕੀ ਜੋ ਕਹਿ ਤਾ ਆਪਾਂ ਉਨਾ ਹੀ ਕਹਿੰਦੇ ਆਪਾਂ ਜਿੰਨੀ ਕੁ ਲੋੜ ਆ, ਹਨਾ।
ਲੋੜ ਹੈ, ਸਹੀ ਗੱਲ ਹੈ।
ਤੇ ਆਹ ਅੱਜ ਇੰਨੇ ਕੁ ਟਰੈਕਟਰ ਆਪਣੇ ਕੋਲੇ ਹੈਗੇ ਆ ਮੌਜੂਦ ਆਪਣੇ ਕੋਲੇ ਆ।
ਹਾਂਜੀ
ਰੇਟਾਂ ਦੀ ਕੋਈ ਚੱਕਰ ਨਹੀਂ ਬਾਈ, ਤੁਹਾਡੇ ਨੇ ਸ਼ਰਮਾ ਸ਼ਰਮਾ ਤੁਹਾਡੇ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ।
ਹਾਂਜੀ।
ਇਹ ਰੇਟਾਂ ਰੂਟਾਂ ਦੀ ਕੋਈ ਪਰਵਾਹ ਨਹੀਂ ਵੀਰੇ।
ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ। ਵੀਡੀਓ ਵਧੀਆ ਲੱਗੀ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। SIKANDER MAAN ਬੁਰਜ ਹਰੀ। ਵਧੀਆ ਲੱਗੀ ਬਾਈ ਬਣ ਕੇ ਲਾਇਕ ਕਮੈਂਟ ਸ਼ੇਅਰ ਦੱਬ ਕੇ ਕਰੋ ਭਰਾ ਮੇਰਿਓ, ਘੈਂਟ ਘੈਂਟ ਕਮੈਂਟ ਕਰਿਓ ਬਾਈ, ਤੁਹਾਡੇ ਕਮੈਂਟਾਂ ਕਰਕੇ ਐਡਾ ਜਿਗਰਾ ਹੋ ਜਾਂਦਾ ਬਾਈ, ਠੀਕ ਹੈ ਗੱਲ ਤਾਂ ਜੀ।
ਹੋ ਜਾਂਦਾ। ਹਾਂਜੀ,
ਤੇ ਬਾਈ ਬਣ ਕੇ ਧੂਸ ਕੱਢ ਦਿਓ ਯਾਰ, ਹਨਾ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ, ਸਤਿ ਸ੍ਰੀ ਅਕਾਲ।